OCR 20 ਅਗਸਤ ਨੂੰ, ਪਰ ਬੈਂਕਾਂ ਕਹਿੰਦੇ ਪਹਿਲਾਂ ਹੀ ਵਿਆਜ ਦਰ ਆ ਜਿਹੜੀ ਧੜਾ ਧੜ ਥੱਲੇ ਸਿੱਟ ਰਹੀਆਂ। ਵੱਡੇ ਬੈਂਕਾਂ ਨੇ ਸਾਰਿਆਂ ਨੇ ਵਿਆਜ ਦਰ ਥੱਲੇ ਸਿੱਟ ਦਿੱਤੀ ਹੈ, ਤੇ ਕੀ ਹੁਣ OCR ਤੋਂ ਬਾਅਦ ਵੀ ਗਿਰੂਗੀ? ਤੇ ਸਭ ਤੋਂ ਪਹਿਲਾਂ ਤਾਂ ਰੀਜ਼ਨ ਇਹੀ ਕਿ OCR ਤੋਂ ਪਹਿਲਾਂ ਹੀ ਵਿਆਜ ਦਰਾਂ ਥੱਲੇ ਕਿਉਂ ਆ ਗਈਆਂ?
ਹਰਮਨ, I think ਵਧੀਆ ਗੱਲ ਆ, because ਪਿਛਲੀ ਵਾਰ ਜਿਹੜਾ OCR ਘਟਿਆ ਨਹੀਂ ਸੀਗਾ ਤੇ ਫਿਰ ਵਿਆਜ ਨਹੀਂ ਘਟੇ ਸੀਗੇ, ਤਾਂ ਲੋਕ ਬੜੇ ਥੋੜੇ ਡਿਸਅਪਾਇੰਟਡ ਹੋਏ ਸੀ ਇਸ ਚੀਜ਼ ਨੂੰ ਲੈ ਕੇ ਕਿ ਐਤਕੀ ਲੱਗਦਾ ਸ਼ਾਇਦ ਹੁਣ ਖੜ ਜਾਣਾ ਜਾਂ ਵਿਆਜ ਘਟਣਗੇ ਨਹੀਂ ਹੈ ਜਾਂ OCR ਹੋਰ ਡ੍ਰੌਪ ਨਹੀਂ ਹੋਊਗਾ। ਬਟ ਐਤਕੀ ਜੇ ਵਿਆਜ ਦਰਾਂ ਪਹਿਲਾਂ ਡਿੱਗੀਆਂ ਨੇ, ਇਹਦਾ ਜਿਹੜਾ ਕਾਰਨ ਹੈ, I think 90 ਜਾਂ 95% ਮੰਨ ਲਓ ਤੁਸੀਂ ਹੁਣ ਸਰਟਨ ਹੀ ਆ ਕਿ OCR ਜਿਹੜਾ ਡ੍ਰੌਪ ਹੋਊਗਾ। ਜਿਹੜੀ ਬੈਂਕ ਉਦੋਂ ਹੀ ਵਿਆਜ ਦਰਾਂ ਡ੍ਰੌਪ ਕਰਦੀ ਨੇ, ਪਹਿਲੀ ਵਾਰ ਨਹੀਂ ਹੋਇਆ ਇਹ, ਪਿਛਲੀ ਇੱਕ ਦੋ ਵਾਰ ਹੋ ਚੁੱਕਿਆ ਪਹਿਲਾਂ ਵੀ ਕਿ ਬੈਂਕ ਤੁਹਾਡਾ ਜਿਹੜੀ ਵਿਆਜ ਦਰਾਂ ਡ੍ਰੌਪ ਕਰ ਦਿੰਦੀਆਂ ਨੇ ਜਦੋਂ ਬੈਂਕ ਨੂੰ ਪਤਾ ਹੁੰਦਾ ਕਿ ਜਿਹੜੇ OCR ਆ ਡ੍ਰੌਪ ਹੋਣ ਦੇ ਬਹੁਤ ਹਾਈ ਚਾਂਸਸ ਨੇ। ਐਤਕੀ ਚਾਂਸਸ ਸੀਗੇ। ਸੋ ਪਿਛਲੀ ਵਾਰ ਜਦੋਂ ਨਹੀਂ ਡਿੱਗਿਆ ਸੀ, ਉਦੋਂ ਹੀ ਚਾਂਸਸ ਸੀਗੇ ਕਿ ਐਤਕੀ ਨਹੀਂ ਡਿੱਗਾ, ਪਰ ਅਗਲੇ ਦੇ ਜਿਹੜੇ ਡਿੱਗਣ ਦੇ ਚਾਂਸਸ ਹੈਗੇ ਆ। ਆਪਾਂ ਪਿਛਲੀ ਵਾਰ ਗੱਲ ਕੀਤੀ ਸੀ ਕਿ ਪਿਛਲੀ ਵਾਰ ਹੈ ਨਹੀਂ ਚਾਂਸਸ, ਪਰ ਐਤਕੀ ਡੈਫੀਨਿਟਲੀ ਹੈਗਾ। ਪਰ ਬੈਂਕਾਂ ਨੇ ਹੁਣ ਜਿਹੜੇ ਲੋਨ ਜਿਹੜੇ ਰੇਟ ਘਟਾ ਕੇ ਇਹ ਬੇਸਿਕਲੀ ਇੱਕ ਤਰ੍ਹਾਂ ਦਾ ਮੰਨ ਲਓ ਠੱਪਾ ਹੀ ਲਾਤਾ, ਉਹ ਕਨਫਰਮੇਸ਼ਨ ਲਾ ਕਰਤੀ ਕਿ ਐਤਕੀ ਜਿਹੜੇ OCR ਆ ਡੈਫੀਨਿਟਲੀ ਡਿੱਗੂਗਾ।
ਕਿੰਨੀ ਕੁ ਡਿੱਗ ਜੂਗੀ?
ਦੇਖੋ, ਇਹ ਕਹਿਣਾ ਮੁਸ਼ਕਲ ਹੈ ਕਿ ਕਿੰਨਾ ਡਿੱਗੂਗਾ। ਮੇਬੀ 0.25 ਤੋਂ, ਮੈਨੂੰ ਲੱਗਦਾ 0.50 ਹੋ ਸਕਦਾ, ਬਟ ਐਨੀਥਿੰਗ ਬਿਟਵੀਨ 0.25 ਤੋਂ 0.50 ਤੱਕ।
ਤੇ ਤੁਹਾਨੂੰ ਕੀ ਲੱਗਦਾ, ਹੁਣ ਜਦੋਂ OCR ਥੱਲੇ ਆਊਗੀ, ਉਹ ਤੋਂ ਬਾਅਦ ਫਿਰ ਵਿਆਜ ਦਰਾਂ ਥੱਲੇ ਆਣਗੀਆਂ ਕਿ ਨਹੀਂ ਆਣਗੀਆਂ?
ਨਹੀਂ, ਮੈਨੂੰ ਨਹੀਂ ਲੱਗਦਾ, because bank ਨੇ ਜਿੰਨੀ ਵਾਰ ਆਪਾਂ ਪਾਸਟ ਦੀ ਗੱਲ ਕਰੀਏ, ਜਿਹੜੇ ਪਿਛਲੇ ਵਾਰ ਹੋ ਚੁੱਕੇ ਆ, ਜਿੰਨਾ ਵੀ ਇੱਕ ਦੋ ਵਾਰ ਉਹਨਾਂ ਨੇ ਵਿਆਜ ਘਟਾਏ ਨੇ, ਜੇ ਪਹਿਲਾਂ ਵਿਆਜ ਘਟਾ ਦਿੰਦੇ ਨੇ ਹਰਮਨ, ਤਾਂ ਫਿਰ ਬਾਅਦ ਦੇ ਵਿੱਚ ਨਹੀਂ ਘਟਾਉਂਦੇ, because ਉਹਨਾਂ ਨੇ ਅਪ ਫਰੰਟ ਆਲਰੇਡੀ ਡ੍ਰੌਪ ਕਰਤਾ। I think ਜਿਹੜੇ ਰੇਟ ਨੇ ਚੰਗੇ ਰੀਸੈਂਟਲੀ ਡ੍ਰੌਪ ਹੋ ਗਏ। ਜਿਹੜਾ ਹੁਣ 1 ਸਾਲ ਦਾ ਰੇਟ ਆ, 1 ਸਾਲ ਦਾ ਰੇਟ ਹੁਣ 4.76 ਤੇ ਆ ਗਿਆ। ਦੇਖੋ, ਆਪਾਂ ਜਦੋਂ ਹੁਣ ਆਪਾਂ ਕਾਫੀ ਸਮੇਂ ਤੋਂ ਗੱਲਾਂ ਕਰਦੇ ਆ ਰਹੇ ਹਾਂ, ਆਪਾਂ ਇੰਟਰਵਿਊ ਬੈਠ ਕੇ ਗੱਲਾਂ ਕਰਦੇ ਆ ਰਹੇ ਹਾਂ।
685 ਤੋਂ।
685 ਕਿਉਂ? ਆਪਾਂ ਜਦੋਂ ਜਿਹੜਾ ਫਸਟ ਹੋਮ ਬਾਇਰ ਸੀ, ਫਸਟ ਹੋਮ ਬਾਇਰ 8.15 ਤੇ ਵੀ ਸੀਗਾ। 8.15 ਤੋਂ ਤੇ ਹੁਣ ਆਪਾਂ 4.76 ਤੇ ਆ ਗਏ। ਸੋ ਬਹੁਤ ਵੱਡਾ ਡ੍ਰੌਪ ਆਇਆ। ਹੁਣ 1 ਸਾਲ ਦਾ ਰੇਟ 4.76 ਹੋ ਗਿਆ, 2 ਸਾਲ ਦਾ ਰੇਟ 4.79 ਹੋ ਗਿਆ, ਜਿਹੜਾ 1.5 ਸਾਲ ਦਾ ਰੇਟ ਆ ਉਹ ਵੀ 4.76 ਆ, 3 ਸਾਲ ਦਾ ਰੇਟ ਜਿਹੜਾ 4.95 ਤੇ ਆ ਗਿਆ। ਸੋ ਜਿਹੜਾ 3 ਸਾਲ ਦਾ ਰੇਟ ਬੜਾ, ਜੇ ਆਪਾਂ ਗੱਲ ਕਰਦੇ ਹੁੰਦੇ ਸੀ ਕਿ ਜੇ 5 ਤੋਂ ਥੱਲੇ ਆ ਜਾਵੇ ਤਾਂ ਇਹ ਬਹੁਤ ਵਧੀਆ ਰੇਟ ਗਿਣਿਆ ਜਾਊਗਾ। ਮੇਰੇ ਪਰਸਨਲ ਓਪੀਨੀਅਨ ਦੇ ਨਾਲ ਜਿਹੜੇ ਹੁਣ 5 ਤੋਂ ਥੱਲੇ ਆ ਗਿਆ ਤਾਂ ਇਹ ਬਹੁਤ ਵਧੀਆ ਰੇਟ ਆ 4.95 3 ਸਾਲ ਦਾ।
ਜੀ, ਤੇ ਕੀ ਲੱਗਦਾ ਕਿ ਹੁਣ ਜਿਨ੍ਹਾਂ ਦੇ ਫਿਕਸ ਹੋਣ ਵਾਲੇ ਆ, ਹੁਣ ਕਰ ਲੈਣਾ ਚਾਹੀਦਾ, ਜਾਂ ਜਿਨ੍ਹਾਂ ਦੇ ਨਵੇਂ ਨਵੇਂ ਜਿਨ੍ਹਾਂ ਨੇ ਫਿਕਸ ਕਰਾਏ ਆ ਤੇ ਉਹ ਕਰਵਾ ਕੇ ਕਰ ਲੈਣ ਹੋਰ, ਜਾਂ ਹਲੇ ਵੇਟ ਕਰ ਲੈਣੀ ਚਾਹੀਦੀ ਹੈ?
ਜਿਨ੍ਹਾਂ ਨੇ ਹੁਣੇ ਕੀਤੇ ਨੇ ਹਜੇ ਹਫਤਾ, 2 ਹਫਤੇ, 4 ਹਫਤੇ ਪਹਿਲਾਂ, ਉਹ ਟਰਾਈ ਕਰ ਸਕਦੇ ਨੇ, because ਉਹਨਾਂ ਦੀ ਬ੍ਰੇਕ ਫੀ ਸ਼ਾਇਦ ਨਾ ਹੋਵੇ। ਠੀਕ ਆ, ਜਾਂ ਜੇ ਹੋਈ ਮਾੜੀ ਮੋਟੀ ਹੋਵੇ, 10, 20, 50 ਡਾਲਰ, ਬਹੁਤ ਮਿਨੀਮਲ ਹੋਵੇ, ਪਰ ਬੈਂਕ ਤੋਂ ਚੈੱਕ ਕਰਨੀ ਪੈਣੀ ਆ ਉਹਨਾਂ ਨੂੰ। ਇਹ ਬ੍ਰੇਕ ਫੀ ਜਿਹੜੀ ਆ, ਅਗੇਨ ਅਸੀਂ ਇਹ ਕਨਫਰਮ ਨਹੀਂ ਕਰ ਸਕਦੇ, ਤੁਸੀਂ ਆਪਣੀ ਬੈਂਕ ਨਾਲ ਕਨਫਰਮ ਕਰਨੀ ਆ। ਆਪਣੀ ਬੈਂਕ ਜਿਹੜੀ ਆ ਤੁਹਾਡੀ ਬ੍ਰੇਕ ਫੀ ਯੂਜੂਅਲੀ ਵੈਲਿਡ ਹੁੰਦੀ ਆ ਸਿਰਫ ਇੱਕ ਦਿਨ ਲਈ। ਸੋ ਜਿਹੜੀ ਮੈਂ ਹਮੇਸ਼ਾ ਕਹਿ ਕੇ ਜਾਂਦਾ ਹੁੰਦਾ, ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਤੁਹਾਡੀ ਬ੍ਰੇਕ ਫੀ ਪਤਾ ਕਰੀਏ ਤਾਂ ਡੈਫੀਨਿਟਲੀ ਸਾਡੇ ਨਾਲ ਟੱਚ ਆ ਜਾਓ, ਫੋਨ ਕਰ ਲਓ ਸਾਨੂੰ, ਉਹ ਤੁਹਾਡੇ ਬਿਹਾਫ ਤੇ ਅਸੀਂ ਵੀ ਚੀਜ਼ਾਂ ਕਰ ਸਕਦੇ ਹਾਂ। ਪਰ ਜੇ ਤੁਸੀਂ 3, 4, 5 ਮਹੀਨੇ ਪਹਿਲਾਂ ਲੋਨ ਫਿਕਸ ਕੀਤਾ ਹੋਇਆ ਤਾਂ ਅੱਜ ਬ੍ਰੇਕ ਕਰੋਗੇ ਤਾਂ ਉਹਦੀ ਸ਼ਾਇਦ ਬ੍ਰੇਕ ਫੀ ਆ ਸਕਦੀ ਆ, because again break ਫੀ ਮੈਂ ਅੱਗੇ ਵੀ ਦੱਸ ਕੇ ਗਿਆ ਕਿ ਹੋਲਸੇਲ ਰੇਟ ਦੇ ਬੇਸ ਤੇ ਹੁੰਦੀ ਹੈ, ਠੀਕ ਹੈ। ਉਹਦੇ ਵਿੱਚ ਥੋੜ੍ਹੀ ਜਿਹੀ ਗਿਰਾਵਟ ਆਈ ਹੈ। ਜਦੋਂ ਹੋਲਸੇਲ ਰੇਟ ਦੇ ਵਿੱਚ ਗਿਰਾਵਟ ਆਉਂਦੀ ਆ ਤਾਂ ਜਿਹੜੀ ਫਿਰ ਬ੍ਰੇਕ ਫੀ ਆ ਉਹ ਆਉਂਦੀ ਆਉਂਦੀ ਆ। ਜਿਹਨੇ ਰੀਸੈਂਟਲੀ ਕੀਤਾ ਉਹ ਟਰਾਈ ਕਰ ਸਕਦੇ ਨੇ, ਪਰ ਹੁਣ ਇੱਥੋਂ ਔਨਵਰਡਸ ਕਿ ਹੁਣ ਕਿੰਨੇ ਟਾਈਮ ਲਈ ਕਰਨਾ, ਮੈਂ ਬਾਰ-ਬਾਰ ਫਿਰ ਹਜੇ ਵੀ ਇਹੀ ਗੱਲ ਕਹਿਣਾ ਕਿ 6 ਮਹੀਨੇ, because ਅਗਲੇ ਸਾਲ ਜਿਹੜੇ ਰੇਟ ਵਧਣ ਦੇ ਚਾਂਸਸ ਨੇ। ਓਬਵੀਅਸਲੀ ਅਸੀਂ 100% ਐਕੂਰੇਟ ਨਹੀਂ ਹੋ ਸਕਦੇ, ਬੈਂਕ ਦੇ ਇਕਨੋਮਿਸਟ ਨਹੀਂ ਐਕੂਰੇਟ ਹੁੰਦੇ, ਅਸੀਂ ਚਲੋ ਕੀ ਹੋਣਾ। ਤੇ ਜਿਹੜੇ ਉਹ ਰੇਟ ਵਧਣ ਦੇ ਚਾਂਸਸ ਹੈਗੇ ਨੇ ਕਿ ਫਰਵਰੀ ਮਾਰਚ ਔਨਵਰਡਸ ਚਾਂਸਸ ਆ ਕਿ ਰੇਟ ਜਿਹੜੇ ਵੱਧ ਸਕਦੇ ਆ। ਪਹਿਲਾਂ ਵੀ ਵੱਧ ਸਕਦਾ, ਜੇ ਆਪਾਂ ਦੁਨੀਆ ਦੇ ਹਾਲਾਤ ਦੇਖੀਏ, ਦੁਨੀਆ 'ਚ ਹੋ ਕੀ ਰਿਹਾ, ਸਾਰੇ ਪਾਸੇ ਦੇਖੋ, ਹਰ ਕੰਟਰੀ ਦਾ ਕਿਸੇ ਨਾ ਕਿਸੇ ਨਾਲ ਕੁਛ ਹੋ ਰਿਹਾ, ਠੀਕ ਹੈ। ਸੋ ਚਾਂਸਸ ਹੈ।
ਗਾਹ ਤਾਂ ਸਰਪੰਚ ਸਾਹਿਬ ਨੇ ਵੀ ਕਾਫੀ ਪਾਇਆ ਹੋਇਆ।
ਉਹ ਗਾਹ ਸਰਪੰਚ ਸਾਹਿਬ ਨੇ ਹੀ ਪਾਇਆ ਹੋਇਆ, ਇਕੱਲਾ ਸਰਪੰਚ ਸਾਹਿਬ ਨੇ ਹੀ ਚਾਰੇ ਪਾਸੇ ਗਾਹ ਪਾਇਆ ਹੋਇਆ। ਸੋ ਉਹਦੇ ਕਰਕੇ ਜਿਹੜੀ ਆ ਸੋ ਬਹੁਤ ਬਹੁਤ ਚੀਜ਼ਾਂ ਅਨਸਰਟਨ ਨੇ ਕਿ ਜਿਹੜਾ ਕੁਝ ਵੀ ਹੋ ਸਕਦਾ, ਪਰ ਜਿਹੜੇ ਅਗਲੇ ਸਾਲ ਆ ਉਹ ਹਾਈ ਚਾਂਸਸ ਨੇ ਕਿ ਰੇਟ ਜਿਹੜਾ ਵੱਧ ਸਕਦਾ। ਸੋ ਹੁਣ 6 ਮਹੀਨੇ ਲਈ ਹੀ ਕਰਕੇ ਤਾਂ ਫਿਰ ਅਗਲੇ ਸਾਲ ਜੇ ਤੁਸੀਂ ਉਹ ਰੇਟ ਹਾਈਕ ਨੂੰ ਅਵੋਇਡ ਕਰਨਾ ਤਾਂ ਸਾਨੂੰ ਲੰਮੇ ਟਾਈਮ ਲਈ ਜਾਣਾ ਪਊਗਾ, ਜਿਵੇਂ ਚਾਹੇ 3 ਸਾਲ ਹੋ ਗਿਆ ਜਾਂ ਪਲੱਸ ਹੋ ਗਿਆ, ਡਿਪੈਂਡ ਕਰੂਗਾ ਤੁਹਾਡੀ ਸਿਚੁਏਸ਼ਨ ਤੇ। ਅਗੇਨ ਇਹ ਕਿਸੇ ਲਈ ਪਰਸਨਲਾਈਜ਼ਡ ਐਡਵਾਈਸ ਨਹੀਂ ਹੈਗੀ, ਉਹਦੇ ਲਈ ਤੁਹਾਨੂੰ ਸਾਨੂੰ ਫੋਨ ਕਰਨਾ ਪੈਣਾ। ਇਹ ਇੱਕ ਜਨੈਰਿਕ ਹੈ ਕਿ ਇੱਕ ਮੇਰਾ ਪਰਸਨਲ ਓਪੀਨੀਅਨ ਆ ਕਿ ਜਿਹੜੇ ਹੁਣ 6 ਮਹੀਨੇ ਕਰਨਾ ਜਾਂ ਲੰਮੇ ਟਾਈਮ ਲਈ ਬਾਅਦ ਦੇ ਵਿੱਚ ਕਰ ਲਓ, ਪਰ ਇਹ ਕਿਸੇ ਲਈ ਪਰਸਨਲ ਐਡਵਾਈਸ ਨਹੀਂ ਹੈਗੀ। ਜੇ ਉਹ ਚਾਹੀਦੀ ਹੈ ਤੁਹਾਨੂੰ, ਉਹਦੇ ਲਈ ਤੁਹਾਨੂੰ ਸਾਡੇ ਨਾਲ ਚਾਹੇ ਫੋਨ ਤੇ ਗੱਲ ਕਰਨੀ ਪੈਣੀ ਹੈ ਜਾਂ ਸਾਨੂੰ ਆ ਕੇ ਮਿਲਣਾ ਪੈਣਾ।
ਤੇ ਮਿਲਣਾ ਕਿੱਥੇ ਆ ਹੁਣ, ਐਡਰੈਸ ਵੀ ਨਾਲ ਜ਼ਰੂਰ ਦੱਸ ਦਿਓ।
ਹੁਣ ਡੈਫੀਨਿਟਲੀ ਹੁਣ ਅਸੀਂ ਪਹਿਲਾਂ ਇਹ ਐਡਰੈਸ ਜਿੱਥੇ ਖੜੇ ਆ ਤੁਸੀਂ, ਜੇ ਤੁਸੀਂ ਆਕਲੈਂਡ ਦੇ ਵਿੱਚ ਬੇਸਡ ਹੋ ਤਾਂ ਸਾਨੂੰ 118 ਗ੍ਰੇਟ ਸਾਊਥ ਰੋਡ ਪਾਪਾਕੁਰਾ ਦੇ ਵਿੱਚ ਆ ਜਾਓ ਤੇ ਅਸੀਂ 9 ਵਜੇ ਤੋਂ ਲੈ ਕੇ ਮੰਡੇ ਟੂ ਫਰਾਈਡੇ 6, 6:30 ਤੱਕ ਤਾਂ ਮੈਂ ਇੱਥੇ ਬੈਠਾ ਹੁੰਨਾ।
ਜਿੱਥੇ ਖੜੇ ਆ।
ਸੈਟਰਡੇ ਜੇ ਕਿਸੇ ਨੇ ਮਿਲਣਾ ਤਾਂ ਤੁਹਾਨੂੰ ਅਪਾਇੰਟਮੈਂਟ ਲੈ ਕੇ ਆਉਣਾ ਪੈਣਾ, ਪਰ ਜੇ ਤੁਸੀਂ ਉੱਦਾਂ ਆਉਣਾ ਮੰਡੇ ਟੂ ਫਰਾਈਡੇ 9 ਤੋਂ ਲੈ ਕੇ 6, 6:30 ਤੱਕ ਮੈਂ ਖੁਦ ਬੈਠਾ ਹੁੰਦਾ ਇੱਥੇ, ਪਰ ਸੈਟਰਡੇ ਸੰਡੇ ਤੁਸੀਂ ਫੋਨ ਕਰਕੇ ਅਪਾਇੰਟਮੈਂਟ ਲੈ ਕੇ ਆ ਸਕਦੇ ਹੋ। ਪਰ ਜੇ ਤੁਸੀਂ ਆਕਲੈਂਡ ਤੋਂ ਬਾਹਰ ਬੈਠੇ ਹੋ ਤਾਂ ਸਾਨੂੰ ਫੋਨ ਕਰ ਲਓ, ਸਾਡਾ ਨੰਬਰ ਹੈਗਾ 0800 28 28 00।
OCR 20 ਅਗਸਤ ਨੂੰ, ਪਰ ਬੈਂਕਾਂ ਕਹਿੰਦੇ ਪਹਿਲਾਂ ਹੀ ਵਿਆਜ ਦਰ ਆ ਜਿਹੜੀ ਧੜਾ ਧੜ ਥੱਲੇ ਸਿੱਟ ਰਹੀਆਂ। ਵੱਡੇ ਬੈਂਕਾਂ ਨੇ ਸਾਰਿਆਂ ਨੇ ਵਿਆਜ ਦਰ ਥੱਲੇ ਸਿੱਟ ਦਿੱਤੀ ਹੈ। ਤੇ ਕੀ ਹੁਣ OCR ਤੋਂ ਬਾਅਦ ਵੀ ਗਿਰੂਗੀ? ਤੇ ਸਭ ਤੋਂ ਪਹਿਲਾਂ ਤਾਂ ਰੀਜ਼ਨ ਇਹੀ ਕਿ OCR ਤੋਂ ਪਹਿਲਾਂ ਹੀ ਵਿਆਜ ਦਰਾਂ ਥੱਲੇ ਕਿਉਂ ਆ ਗਈਆਂ?
ਹਰਮਨ, I think ਵਧੀਆ ਗੱਲ ਆ, because ਪਿਛਲੀ ਵਾਰ ਜਿਹੜਾ OCR ਘਟਿਆ ਨਹੀਂ ਸੀਗਾ ਤੇ ਫਿਰ ਵਿਆਜ ਨਹੀਂ ਘਟੇ ਸੀਗੇ, ਤਾਂ ਲੋਕ ਬੜੇ ਥੋੜ੍ਹੇ ਡਿਸਅਪੋਇੰਟਡ ਹੋਏ ਸੀ ਇਸ ਚੀਜ਼ ਨੂੰ ਲੈ ਕੇ ਕਿ ਐਤਕੀ ਲੱਗਦਾ ਸ਼ਾਇਦ ਹੁਣ ਖੜ੍ਹ ਜਾਣਾ ਜਾਂ ਵਿਆਜ ਘਟਣਗੇ ਨਹੀਂ ਹੈ ਜਾਂ OCR ਹੋਰ ਡਰੋਪ ਨਹੀਂ ਹੋਊਗਾ। ਬਟ ਐਤਕੀ ਜੇ ਵਿਆਜ ਦਰਾਂ ਪਹਿਲਾਂ ਡਿੱਗੀਆਂ ਨੇ, ਇਹਦਾ ਜਿਹੜਾ ਕਾਰਨ ਹੈ, I think 90 ਜਾਂ 95% ਮੰਨ ਲਓ ਤੁਸੀਂ ਹੁਣ ਸਰਟਨ ਹੀ ਆ ਕਿ OCR ਜਿਹੜਾ ਡਰੋਪ ਹੋਊਗਾ। ਜਿਹੜੀ ਬੈਂਕ ਉਦੋਂ ਹੀ ਵਿਆਜ ਦਰਾਂ ਡਰੋਪ ਕਰਦੀ ਨੇ, ਪਹਿਲੀ ਵਾਰ ਨਹੀਂ ਹੋਇਆ ਇਹ, ਪਿਛਲੀ ਇੱਕ ਦੋ ਵਾਰ ਹੋ ਚੁੱਕਿਆ ਪਹਿਲਾਂ ਵੀ ਕਿ ਬੈਂਕ ਤੁਹਾਡਾ ਜਿਹੜੀ ਵਿਆਜ ਦਰਾਂ ਡਰੋਪ ਕਰ ਦਿੰਦੀਆਂ ਨੇ ਜਦੋਂ ਬੈਂਕ ਨੂੰ ਪਤਾ ਹੁੰਦਾ ਕਿ ਜਿਹੜੇ OCR ਆ ਡਰੋਪ ਹੋਣ ਦੇ ਬਹੁਤ ਹਾਈ ਚਾਂਸਸ ਨੇ। ਐਤਕੀ ਚਾਂਸਸ ਸੀਗੇ। ਸੋ ਪਿਛਲੀ ਵਾਰ ਜਦੋਂ ਨਹੀਂ ਡਿੱਗਿਆ ਸੀ ਉਦੋਂ ਹੀ ਚਾਂਸਸ ਸੀਗੇ ਕਿ ਐਤਕੀ ਨਹੀਂ ਡਿੱਗਿਆ, ਪਰ ਅਗਲੇ ਦੇ ਜਿਹੜੇ ਡਿੱਗਣ ਦੇ ਚਾਂਸਸ ਹੈਗੇ ਆ।
ਆਪਾਂ ਪਿਛਲੀ ਵਾਰ ਗੱਲ ਕੀਤੀ ਸੀ ਕਿ ਪਿਛਲੀ ਵਾਰ ਹੈ ਨਹੀਂ ਚਾਂਸਸ, ਪਰ ਐਤਕੀ ਡੈਫੀਨਿਟਲੀ ਹੈਗਾ। ਪਰ ਬੈਂਕਾਂ ਨੇ ਹੁਣ ਜਿਹੜੇ ਲੋਨ ਜਿਹੜੇ ਰੇਟ ਘਟਾ ਕੇ ਇਹ ਬੇਸਿਕਲੀ ਇੱਕ ਤਰ੍ਹਾਂ ਦਾ ਮੰਨ ਲਓ ਠੱਪਾ ਹੀ ਲਾਤਾ, ਉਹ ਕਨਫਰਮੇਸ਼ਨ ਲਾ ਕਰਤੀ ਕਿ ਐਤਕੀ ਜਿਹੜੇ OCR ਆ ਡੈਫੀਨਿਟਲੀ ਡਿੱਗੂਗਾ।
ਕਿੰਨੀ ਕੁ ਡਿੱਗ ਜੂਗੀ?
ਦੇਖੋ, ਇਹ ਕਹਿਣਾ ਮੁਸ਼ਕਲ ਹੈ ਕਿ ਕਿੰਨਾ ਡਿੱਗੂਗਾ। ਮੇਬੀ 0.25 ਤੋਂ, ਮੈਨੂੰ ਲੱਗਦਾ 0.50 ਹੋ ਸਕਦਾ, ਬਟ ਐਨੀਥਿੰਗ ਬਿਟਵੀਨ 0.25 ਤੋਂ 0.50 ਤੱਕ।
ਤੇ ਤੁਹਾਨੂੰ ਕੀ ਲੱਗਦਾ, ਹੁਣ ਜਦੋਂ OCR ਥੱਲੇ ਆਊਗੀ, ਉਹ ਤੋਂ ਬਾਅਦ ਫਿਰ ਵਿਆਜ ਦਰਾਂ ਥੱਲੇ ਆਣਗੀਆਂ ਕਿ ਨਹੀਂ ਆਣਗੀਆਂ?
ਨਹੀਂ, ਮੈਨੂੰ ਨਹੀਂ ਲੱਗਦਾ, because bank ਨੇ ਜਿੰਨੀ ਵਾਰ ਆਪਾਂ ਪਾਸਟ ਦੀ ਗੱਲ ਕਰੀਏ, ਜਿਹੜੇ ਪਿਛਲੇ ਵਾਰ ਹੋ ਚੁੱਕੇ ਆ, ਜਿੰਨਾ ਵੀ ਇੱਕ ਦੋ ਵਾਰ ਉਹਨਾਂ ਨੇ ਵਿਆਜ ਘਟਾਏ ਨੇ, ਜੇ ਪਹਿਲਾਂ ਵਿਆਜ ਘਟਾ ਦਿੰਦੇ ਨੇ ਹਰਮਨ, ਤਾਂ ਫਿਰ ਬਾਅਦ ਦੇ ਵਿੱਚ ਨਹੀਂ ਘਟਾਉਂਦੇ, because ਉਹਨਾਂ ਨੇ ਅਪ ਫਰੰਟ ਆਲਰੇਡੀ ਡ੍ਰੌਪ ਕਰਤਾ। I think ਜਿਹੜੇ ਰੇਟ ਨੇ ਚੰਗੇ ਰੀਸੈਂਟਲੀ ਡ੍ਰੌਪ ਹੋ ਗਏ। ਜਿਹੜਾ ਹੁਣ 1 ਸਾਲ ਦਾ ਰੇਟ ਆ, 1 ਸਾਲ ਦਾ ਰੇਟ ਹੁਣ 4.76 ਤੇ ਆ ਗਿਆ। ਦੇਖੋ, ਆਪਾਂ ਜਦੋਂ ਹੁਣ ਆਪਾਂ ਕਾਫੀ ਸਮੇਂ ਤੋਂ ਗੱਲਾਂ ਕਰਦੇ ਆ ਰਹੇ ਹਾਂ, ਆਪਾਂ ਇੰਟਰਵਿਊ ਬੈਠ ਕੇ ਗੱਲਾਂ ਕਰਦੇ ਆ ਰਹੇ ਹਾਂ।
685 ਤੋਂ।
685 ਕਿਉਂ? ਆਪਾਂ ਜਦੋਂ ਜਿਹੜਾ ਫਸਟ ਹੋਮ ਬਾਇਰ ਸੀ, ਫਸਟ ਹੋਮ ਬਾਇਰ 8.15 ਤੇ ਵੀ ਸੀਗਾ। 8.15 ਤੋਂ ਤੇ ਹੁਣ ਆਪਾਂ 4.76 ਤੇ ਆ ਗਏ। ਸੋ ਬਹੁਤ ਵੱਡਾ ਡ੍ਰੌਪ ਆਇਆ। ਹੁਣ 1 ਸਾਲ ਦਾ ਰੇਟ 4.76 ਹੋ ਗਿਆ, 2 ਸਾਲ ਦਾ ਰੇਟ 4.79 ਹੋ ਗਿਆ, ਜਿਹੜਾ 1.5 ਸਾਲ ਦਾ ਰੇਟ ਆ ਉਹ ਵੀ 4.76 ਆ, 3 ਸਾਲ ਦਾ ਰੇਟ ਜਿਹੜਾ 4.95 ਤੇ ਆ ਗਿਆ। ਸੋ ਜਿਹੜਾ 3 ਸਾਲ ਦਾ ਰੇਟ ਬੜਾ, ਜੇ ਆਪਾਂ ਗੱਲ ਕਰਦੇ ਹੁੰਦੇ ਸੀ ਕਿ ਜੇ 5 ਤੋਂ ਥੱਲੇ ਆ ਜਾਵੇ ਤਾਂ ਇਹ ਬਹੁਤ ਵਧੀਆ ਰੇਟ ਗਿਣਿਆ ਜਾਊਗਾ। ਮੇਰੇ ਪਰਸਨਲ ਓਪੀਨੀਅਨ ਦੇ ਨਾਲ ਜਿਹੜੇ 5 ਤੋਂ ਥੱਲੇ ਆ ਗਿਆ ਤਾਂ ਇਹ ਬਹੁਤ ਵਧੀਆ ਰੇਟ ਆ 4.95 3 ਸਾਲ ਦਾ।
ਜੀ, ਤੇ ਕੀ ਲੱਗਦਾ ਕਿ ਹੁਣ ਜਿਨ੍ਹਾਂ ਦੇ ਫਿਕਸ ਹੋਣ ਵਾਲੇ ਆ, ਹੁਣ ਕਰ ਲੈਣਾ ਚਾਹੀਦਾ, ਜਾਂ ਜਿਨ੍ਹਾਂ ਦੇ ਨਵੇਂ ਨਵੇਂ ਜਿਨ੍ਹਾਂ ਨੇ ਫਿਕਸ ਕਰਾਏ ਆ ਤੇ ਉਹ ਕਰਵਾ ਕੇ ਕਰ ਲੈਣ ਹੋਰ, ਜਾਂ ਹਲੇ ਵੇਟ ਕਰ ਲੈਣੀ ਚਾਹੀਦੀ ਹੈ?
ਜਿਨ੍ਹਾਂ ਨੇ ਹੁਣੇ ਕੀਤੇ ਨੇ ਹਜੇ ਹਫਤਾ, 2 ਹਫਤੇ, 4 ਹਫਤੇ ਪਹਿਲਾਂ, ਉਹ ਟਰਾਈ ਕਰ ਸਕਦੇ ਨੇ, because ਉਹਨਾਂ ਦੀ ਬ੍ਰੇਕ ਫੀ ਸ਼ਾਇਦ ਨਾ ਹੋਵੇ। ਠੀਕ ਆ, ਜਾਂ ਜੇ ਹੋਈ ਮਾੜੀ ਮੋਟੀ ਹੋਵੇ, 10, 20, 50 ਡਾਲਰ, ਬਹੁਤ ਮਿਨੀਮਲ ਹੋਵੇ, ਪਰ ਬੈਂਕ ਤੋਂ ਚੈੱਕ ਕਰਨੀ ਪੈਣੀ ਆ ਉਹਨਾਂ ਨੂੰ। ਇਹ ਬ੍ਰੇਕ ਫੀ ਜਿਹੜੀ ਆ, ਅਗੇਨ ਅਸੀਂ ਇਹ ਕਨਫਰਮ ਨਹੀਂ ਕਰ ਸਕਦੇ, ਤੁਸੀਂ ਆਪਣੀ ਬੈਂਕ ਨਾਲ ਕਨਫਰਮ ਕਰਨੀ ਆ। ਆਪਣੀ ਬੈਂਕ ਜਿਹੜੀ ਆ ਤੁਹਾਡੀ ਬ੍ਰੇਕ ਫੀ ਯੂਜੂਅਲੀ ਵੈਲਿਡ ਹੁੰਦੀ ਆ ਸਿਰਫ ਇੱਕ ਦਿਨ ਲਈ। ਸੋ ਜਿਹੜੀ ਮੈਂ ਹਮੇਸ਼ਾ ਕਹਿ ਕੇ ਜਾਂਦਾ ਹੁੰਦਾ, ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਤੁਹਾਡੀ ਬ੍ਰੇਕ ਫੀ ਪਤਾ ਕਰੀਏ ਤਾਂ ਡੈਫੀਨਿਟਲੀ ਸਾਡੇ ਨਾਲ ਟੱਚ ਆ ਜਾਓ, ਫੋਨ ਕਰ ਲਓ ਸਾਨੂੰ, ਉਹ ਤੁਹਾਡੇ ਬਿਹਾਫ ਤੇ ਅਸੀਂ ਵੀ ਚੀਜ਼ਾਂ ਕਰ ਸਕਦੇ ਹਾਂ। ਪਰ ਜੇ ਤੁਸੀਂ 3, 4, 5 ਮਹੀਨੇ ਪਹਿਲਾਂ ਲੋਨ ਫਿਕਸ ਕੀਤਾ ਹੋਇਆ ਤਾਂ ਅੱਜ ਬ੍ਰੇਕ ਕਰੋਗੇ ਤਾਂ ਉਹਦੀ ਸ਼ਾਇਦ ਬ੍ਰੇਕ ਫੀ ਆ ਸਕਦੀ ਆ, because again break ਫੀ ਮੈਂ ਅੱਗੇ ਵੀ ਦੱਸ ਕੇ ਗਿਆ ਕਿ ਹੋਲਸੇਲ ਰੇਟ ਦੇ ਬੇਸ ਤੇ ਹੁੰਦੀ ਹੈ, ਠੀਕ ਆ। ਉਹਦੇ ਵਿੱਚ ਥੋੜ੍ਹੀ ਜਿਹੀ ਗਿਰਾਵਟ ਆਈ ਹੈ। ਜਦੋਂ ਹੋਲਸੇਲ ਰੇਟ ਦੇ ਵਿੱਚ ਗਿਰਾਵਟ ਆਉਂਦੀ ਆ ਤਾਂ ਜਿਹੜੀ ਫਿਰ ਬ੍ਰੇਕ ਫੀ ਆ ਉਹ ਆਉਂਦੀ ਆਉਂਦੀ ਆ। ਜਿਹਨੇ ਰੀਸੈਂਟਲੀ ਕੀਤਾ ਉਹ ਟਰਾਈ ਕਰ ਸਕਦੇ ਨੇ, ਪਰ ਹੁਣ ਇੱਥੋਂ ਔਨਵਰਡਸ ਕਿ ਹੁਣ ਕਿੰਨੇ ਟਾਈਮ ਲਈ ਕਰਨਾ, ਮੈਂ ਬਾਰ-ਬਾਰ ਫਿਰ ਹਜੇ ਵੀ ਇਹੀ ਗੱਲ ਕਹਿਣਾ ਕਿ 6 ਮਹੀਨੇ, because ਅਗਲੇ ਸਾਲ ਜਿਹੜੇ ਰੇਟ ਵਧਣ ਦੇ ਚਾਂਸਸ ਨੇ। ਓਬਵੀਅਸਲੀ ਅਸੀਂ 100% ਐਕੂਰੇਟ ਨਹੀਂ ਹੋ ਸਕਦੇ, ਬੈਂਕ ਦੇ ਇਕਨੋਮਿਸਟ ਨਹੀਂ ਐਕੂਰੇਟ ਹੁੰਦੇ, ਅਸੀਂ ਚਲੋ ਕੀ ਹੋਣਾ। ਤੇ ਜਿਹੜੇ ਉਹ ਰੇਟ ਵਧਣ ਦੇ ਚਾਂਸਸ ਹੈਗੇ ਨੇ ਕਿ ਫਰਵਰੀ ਮਾਰਚ ਔਨਵਰਡਸ ਚਾਂਸਸ ਆ ਕਿ ਰੇਟ ਜਿਹੜੇ ਵੱਧ ਸਕਦੇ ਆ। ਪਹਿਲਾਂ ਵੀ ਵੱਧ ਸਕਦਾ, ਜੇ ਆਪਾਂ ਦੁਨੀਆ ਦੇ ਹਾਲਾਤ ਦੇਖੀਏ, ਦੁਨੀਆ 'ਚ ਹੋ ਕੀ ਰਿਹਾ, ਸਾਰੇ ਪਾਸੇ ਦੇਖੋ, ਹਰ ਕੰਟਰੀ ਦਾ ਕਿਸੇ ਨਾ ਕਿਸੇ ਨਾਲ ਕੁਛ ਹੋ ਰਿਹਾ, ਠੀਕ ਹੈ। ਸੋ ਚਾਂਸਸ ਆ।
ਗਾਹ ਤਾਂ ਸਰਪੰਚ ਸਾਹਿਬ ਨੇ ਵੀ ਕਾਫੀ ਪਾਇਆ ਹੋਇਆ।
ਉਹ ਗਾਹ ਸਰਪੰਚ ਸਾਹਿਬ ਨੇ ਹੀ ਪਾਇਆ ਹੋਇਆ।
ਕੱਲਾ ਸਰਪੰਚ ਸਾਹਿਬ ਨੇ ਹੀ ਚਾਰੇ ਪਾਸੇ ਗਾਹ ਪਾਇਆ ਹੋਇਆ। ਸੋ ਉਹਦੇ ਕਰਕੇ ਜਿਹੜੀ ਆ ਸੋ ਬਹੁਤ ਬਹੁਤ ਚੀਜ਼ਾਂ ਅਨਸਰਟਨ ਨੇ ਕਿ ਜਿਹੜਾ ਕੁਝ ਵੀ ਹੋ ਸਕਦਾ, ਪਰ ਜਿਹੜੇ ਅਗਲੇ ਸਾਲ ਆ ਉਹ ਹਾਈ ਚਾਂਸਸ ਨੇ ਕਿ ਰੇਟ ਜਿਹੜਾ ਵੱਧ ਸਕਦਾ। ਸੋ ਹੁਣ 6 ਮਹੀਨੇ ਲਈ ਹੀ ਕਰਕੇ ਤਾਂ ਫਿਰ ਅਗਲੇ ਸਾਲ ਜੇ ਤੁਸੀਂ ਉਹ ਰੇਟ ਹਾਈਕ ਨੂੰ ਅਵੋਇਡ ਕਰਨਾ ਤਾਂ ਸਾਨੂੰ ਲੰਮੇ ਟਾਈਮ ਲਈ ਜਾਣਾ ਪਊਗਾ, ਜਿਵੇਂ ਚਾਹੇ 3 ਸਾਲ ਹੋ ਗਿਆ ਜਾਂ ਪਲੱਸ ਹੋ ਗਿਆ, ਡਿਪੈਂਡ ਕਰੂਗਾ ਤੁਹਾਡੀ ਸਿਚੁਏਸ਼ਨ ਤੇ। ਅਗੇਨ, ਇਹ ਕਿਸੇ ਲਈ ਪਰਸਨਲਾਈਜ਼ਡ ਐਡਵਾਈਸ ਨਹੀਂ ਹੈਗੀ, ਉਹਦੇ ਲਈ ਤੁਹਾਨੂੰ ਸਾਨੂੰ ਫੋਨ ਕਰਨਾ ਪੈਣਾ। ਇਹ ਇੱਕ ਜਨੈਰਿਕ ਹੈ ਕਿ ਇਹ ਇੱਕ ਮੇਰਾ ਪਰਸਨਲ ਓਪੀਨੀਅਨ ਆ ਕਿ ਜਿਹੜੇ ਹੁਣ 6 ਮਹੀਨੇ ਕਰਨਾ ਜਾਂ ਲੰਮੇ ਟਾਈਮ ਲਈ ਬਾਅਦ ਦੇ ਵਿੱਚ ਕਰ ਲਓ, ਪਰ ਇਹ ਕਿਸੇ ਲਈ ਪਰਸਨਲ ਐਡਵਾਈਸ ਨਹੀਂ ਹੈਗੀ। ਜੇ ਉਹ ਚਾਹੀਦੀ ਹੈ ਤੁਹਾਨੂੰ, ਉਹਦੇ ਲਈ ਤੁਹਾਨੂੰ ਸਾਡੇ ਨਾਲ ਚਾਹੇ ਫੋਨ ਤੇ ਗੱਲ ਕਰਨੀ ਪੈਣੀ ਹੈ ਜਾਂ ਸਾਨੂੰ ਆ ਕੇ ਮਿਲਣਾ ਪੈਣਾ।
ਤੇ ਮਿਲਣਾ ਕਿੱਥੇ ਆ ਹੁਣ? ਐਡਰੈਸ ਵੀ ਨਾਲ ਜ਼ਰੂਰ ਦੱਸ ਦਿਓ।
ਹੁਣ ਡੈਫੀਨਿਟਲੀ ਹੁਣ ਅਸੀਂ ਪਹਿਲਾਂ ਇਹ ਐਡਰੈਸ ਜਿੱਥੇ ਖੜੇ ਆ ਤੁਸੀਂ, ਜੇ ਤੁਸੀਂ ਆਕਲੈਂਡ ਦੇ ਵਿੱਚ ਬੇਸਡ ਹੋ ਤਾਂ ਸਾਨੂੰ 118 ਗ੍ਰੇਟ ਸਾਊਥ ਰੋਡ, ਪਾਪਾਕੁਰਾ ਦੇ ਵਿੱਚ ਆ ਜਾਓ ਤੇ ਅਸੀਂ 9 ਵਜੇ ਤੋਂ ਲੈ ਕੇ ਮੰਡੇ ਟੂ ਫਰਾਈਡੇ 6, 6:30 ਤੱਕ ਤਾਂ ਮੈਂ ਇੱਥੇ ਬੈਠਾ ਹੁੰਨਾ।
ਜਿੱਥੇ ਖੜੇ ਆ।
ਸੈਟਰਡੇ ਜੇ ਕਿਸੇ ਨੇ ਮਿਲਣਾ ਤਾਂ ਤੁਹਾਨੂੰ ਅਪਾਇੰਟਮੈਂਟ ਲੈ ਕੇ ਆਉਣਾ ਪੈਣਾ, ਪਰ ਜੇ ਤੁਸੀਂ ਉੱਦਾਂ ਆਉਣਾ, ਮੰਡੇ ਟੂ ਫਰਾਈਡੇ 9 ਤੋਂ ਲੈ ਕੇ 6, 6:30 ਤੱਕ ਮੈਂ ਖੁਦ ਬੈਠਾ ਹੁੰਦਾ ਇੱਥੇ, ਪਰ ਸੈਟਰਡੇ ਸੰਡੇ ਤੁਸੀਂ ਫੋਨ ਕਰਕੇ ਅਪਾਇੰਟਮੈਂਟ ਲੈ ਕੇ ਆ ਸਕਦੇ ਹੋ। ਪਰ ਜੇ ਤੁਸੀਂ ਆਕਲੈਂਡ ਤੋਂ ਬਾਹਰ ਬੈਠੇ ਹੋ ਤਾਂ ਸਾਨੂੰ ਫੋਨ ਕਰ ਲਓ, ਸਾਡਾ ਨੰਬਰ ਹੈਗਾ 0800 28 28 00।
OCR 20 ਅਗਸਤ ਨੂੰ, ਪਰ ਬੈਂਕਾਂ ਕਹਿੰਦੇ ਪਹਿਲਾਂ ਹੀ ਵਿਆਜ ਦਰ ਆ ਜਿਹੜੀ ਧੜਾ ਧੜ ਥੱਲੇ ਸਿੱਟ ਰਹੀਆਂ। ਵੱਡੇ ਬੈਂਕਾਂ ਨੇ ਸਾਰਿਆਂ ਨੇ ਵਿਆਜ ਦਰ ਥੱਲੇ ਸਿੱਟ ਦਿੱਤੀ ਹੈ। ਤੇ ਕੀ ਹੁਣ OCR ਤੋਂ ਬਾਅਦ ਵੀ ਗਿਰੂਗੀ? ਤੇ ਸਭ ਤੋਂ ਪਹਿਲਾਂ ਤਾਂ ਰੀਜ਼ਨ ਇਹੀ ਕਿ OCR ਤੋਂ ਪਹਿਲਾਂ ਹੀ ਵਿਆਜ ਦਰਾਂ ਥੱਲੇ ਕਿਉਂ ਆ ਗਈਆਂ?
ਹਰਮਨ, I think ਵਧੀਆ ਗੱਲ ਆ, because ਪਿਛਲੀ ਵਾਰ ਜਿਹੜਾ OCR ਘਟਿਆ ਨਹੀਂ ਸੀਗਾ ਤੇ ਫਿਰ ਵਿਆਜ ਨਹੀਂ ਘਟੇ ਸੀਗੇ, ਤਾਂ ਲੋਕ ਬੜੇ ਥੋੜੇ ਡਿਸਅਪਾਇੰਟਡ ਹੋਏ ਸੀ ਇਸ ਚੀਜ਼ ਨੂੰ ਲੈ ਕੇ ਕਿ ਐਤਕੀ ਲੱਗਦਾ ਸ਼ਾਇਦ ਹੁਣ ਖੜ ਜਾਣਾ ਜਾਂ ਵਿਆਜ ਘਟਣਗੇ ਨਹੀਂ ਹੈ ਜਾਂ OCR ਹੋਰ ਡ੍ਰੌਪ ਨਹੀਂ ਹੋਊਗਾ। ਬਟ ਐਤਕੀ ਜੇ ਵਿਆਜ ਦਰਾਂ ਪਹਿਲਾਂ ਡਿੱਗੀਆਂ ਨੇ, ਇਹਦਾ ਜਿਹੜਾ ਕਾਰਨ ਹੈ, I think 90 ਜਾਂ 95% ਮੰਨ ਲਓ ਤੁਸੀਂ ਹੁਣ ਸਰਟਨ ਹੀ ਆ ਕਿ OCR ਜਿਹੜਾ ਡ੍ਰੌਪ ਹੋਊਗਾ। ਜਿਹੜੀ ਬੈਂਕ ਉਦੋਂ ਹੀ ਵਿਆਜ ਦਰਾਂ ਡ੍ਰੌਪ ਕਰਦੀ ਨੇ, ਪਹਿਲੀ ਵਾਰ ਨਹੀਂ ਹੋਇਆ ਇਹ, ਪਿਛਲੀ ਇੱਕ ਦੋ ਵਾਰ ਹੋ ਚੁੱਕਿਆ ਪਹਿਲਾਂ ਵੀ ਕਿ ਬੈਂਕ ਤੁਹਾਡਾ ਜਿਹੜੀ ਵਿਆਜ ਦਰਾਂ ਡ੍ਰੌਪ ਕਰ ਦਿੰਦੀਆਂ ਨੇ ਜਦੋਂ ਬੈਂਕ ਨੂੰ ਪਤਾ ਹੁੰਦਾ ਕਿ ਜਿਹੜੇ OCR ਆ ਡ੍ਰੌਪ ਹੋਣ ਦੇ ਬਹੁਤ ਹਾਈ ਚਾਂਸਸ ਨੇ। ਐਤਕੀ ਚਾਂਸਸ ਸੀਗੇ। ਸੋ ਪਿਛਲੀ ਵਾਰ ਜਦੋਂ ਨਹੀਂ ਡਿੱਗਿਆ ਸੀ ਉਦੋਂ ਹੀ ਚਾਂਸਸ ਸੀਗੇ ਕਿ ਐਤਕੀ ਨਹੀਂ ਡਿੱਗਾ, ਪਰ ਅਗਲੇ ਦੇ ਜਿਹੜੇ ਡਿੱਗਣ ਦੇ ਚਾਂਸਸ ਹੈਗੇ ਆ। ਆਪਾਂ ਪਿਛਲੀ ਵਾਰ ਗੱਲ ਕੀਤੀ ਸੀ ਕਿ ਪਿਛਲੀ ਵਾਰ ਹੈ ਨਹੀਂ ਚਾਂਸਸ, ਪਰ ਐਤਕੀ ਡੈਫੀਨਿਟਲੀ ਹੈਗਾ। ਪਰ ਬੈਂਕਾਂ ਨੇ ਹੁਣ ਜਿਹੜੇ ਲੋਨ ਜਿਹੜੇ ਰੇਟ ਘਟਾ ਕੇ ਇਹ ਬੇਸਿਕਲੀ ਇੱਕ ਤਰ੍ਹਾਂ ਦਾ ਮੰਨ ਲਓ ਠੱਪਾ ਹੀ ਲਾਤਾ, ਉਹ ਕਨਫਰਮੇਸ਼ਨ ਲਾ ਕਰਤੀ ਕਿ ਐਤਕੀ ਜਿਹੜੇ OCR ਆ ਡੈਫੀਨਿਟਲੀ ਡਿੱਗੂਗਾ।
ਕਿੰਨੀ ਕੁ ਡਿੱਗ ਜੂਗੀ?
ਦੇਖੋ, ਇਹ ਕਹਿਣਾ ਮੁਸ਼ਕਲ ਹੈ ਕਿ ਕਿੰਨਾ ਡਿੱਗੂਗਾ। ਮੇਬੀ 0.25 ਤੋਂ, ਮੈਨੂੰ ਲੱਗਦਾ 0.50 ਹੋ ਸਕਦਾ, ਬਟ ਐਨੀਥਿੰਗ ਬਿਟਵੀਨ 0.25 ਤੋਂ 0.50 ਤੱਕ।
ਤੇ ਤੁਹਾਨੂੰ ਕੀ ਲੱਗਦਾ ਹੁਣ ਜਦੋਂ OCR ਥੱਲੇ ਆਊਗੀ, ਉਹ ਤੋਂ ਬਾਅਦ ਫਿਰ ਵਿਆਜ ਦਰਾਂ ਥੱਲੇ ਆਣਗੀਆਂ ਕਿ ਨਹੀਂ ਆਣਗੀਆਂ?
ਨਹੀਂ, ਮੈਨੂੰ ਨਹੀਂ ਲੱਗਦਾ, because bank ਨੇ ਜਿੰਨੀ ਵਾਰ ਆਪਾਂ ਪਾਸਟ ਦੀ ਗੱਲ ਕਰੀਏ, ਜਿਹੜੇ ਪਿਛਲੇ ਵਾਰ ਹੋ ਚੁੱਕੇ ਆ, ਜਿੰਨਾ ਵੀ ਇੱਕ ਦੋ ਵਾਰ ਉਹਨਾਂ ਨੇ ਵਿਆਜ ਘਟਾਏ ਨੇ, ਜੇ ਪਹਿਲਾਂ ਵਿਆਜ ਘਟਾ ਦਿੰਦੇ ਨੇ ਹਰਮਨ, ਤਾਂ ਫਿਰ ਬਾਅਦ ਦੇ ਵਿੱਚ ਨਹੀਂ ਘਟਾਉਂਦੇ, because ਉਹਨਾਂ ਨੇ ਅਪ ਫਰੰਟ ਆਲਰੇਡੀ ਡ੍ਰੌਪ ਕਰਤਾ। I think ਜਿਹੜੇ ਰੇਟ ਨੇ ਚੰਗੇ ਰੀਸੈਂਟਲੀ ਡ੍ਰੌਪ ਹੋ ਗਏ। ਜਿਹੜਾ ਹੁਣ 1 ਸਾਲ ਦਾ ਰੇਟ ਆ, 1 ਸਾਲ ਦਾ ਰੇਟ ਹੁਣ 4.76 ਤੇ ਆ ਗਿਆ।
ਜੀ।
ਦੇਖੋ, ਆਪਾਂ ਜਦੋਂ ਹੁਣ ਆਪਾਂ ਕਾਫੀ ਸਮੇਂ ਤੋਂ ਗੱਲਾਂ ਕਰਦੇ ਆ ਰਹੇ ਹਾਂ, ਆਪਾਂ ਇੰਟਰਵਿਊ ਬੈਠ ਕੇ ਗੱਲਾਂ ਕਰਦੇ ਆ ਰਹੇ ਹਾਂ।
685 ਤੋਂ।
685 ਕਿਉਂ? ਆਪਾਂ ਜਦੋਂ ਜਿਹੜਾ ਫਸਟ ਹੋਮ ਬਾਇਰ ਸੀ, ਫਸਟ ਹੋਮ ਬਾਇਰ 815 ਤੇ ਵੀ ਸੀਗਾ, 815 ਤੋਂ ਤੇ ਹੁਣ ਆਪਾਂ 476 ਤੇ ਆ ਗਏ।
ਹਾਂ ਬਿਲਕੁਲ
ਸੋ ਬਹੁਤ ਵੱਡਾ ਡ੍ਰੌਪ ਆਇਆ। ਹੁਣ 1 ਸਾਲ ਦਾ ਰੇਟ 476 ਹੋ ਗਿਆ, 2 ਸਾਲ ਦਾ ਰੇਟ 479 ਹੋ ਗਿਆ, ਜਿਹੜਾ 1.5 ਸਾਲ ਦਾ ਰੇਟ ਆ ਉਹ ਵੀ 476 ਆ, 3 ਸਾਲ ਦਾ ਰੇਟ ਜਿਹੜਾ 495 ਤੇ ਆ ਗਿਆ।
ਜੀ।
ਸੋ ਜਿਹੜਾ 3 ਸਾਲ ਦਾ ਰੇਟ ਬੜਾ, ਜੇ ਆਪਾਂ ਗੱਲ ਕਰਦੇ ਹੁੰਦੇ ਸੀ ਕਿ ਜੇ 5 ਤੋਂ ਥੱਲੇ ਆ ਜਾਵੇ ਤਾਂ ਇਹ ਬਹੁਤ ਵਧੀਆ ਰੇਟ ਗਿਣਿਆ ਜਾਊਗਾ। ਮੇਰੇ ਪਰਸਨਲ ਓਪੀਨੀਅਨ ਦੇ ਨਾਲ ਜਿਹੜੇ 5 ਤੋਂ ਥੱਲੇ ਆ ਗਿਆ ਤਾਂ ਇਹ ਬਹੁਤ ਵਧੀਆ ਰੇਟ ਆ 495 3 ਸਾਲ ਦਾ।
ਜੀ। ਤੇ ਕੀ ਲੱਗਦਾ ਕਿ ਹੁਣ ਜਿਨ੍ਹਾਂ ਦੇ ਫਿਕਸ ਹੋਣ ਵਾਲੇ ਆ ਹੁਣ ਕਰ ਲੈਣਾ ਚਾਹੀਦਾ, ਜਾਂ ਜਿਨ੍ਹਾਂ ਦੇ ਨਵੇਂ ਨਵੇਂ ਜਿਨ੍ਹਾਂ ਨੇ ਫਿਕਸ ਕਰਾਏ ਆ ਤੇ ਉਹ ਕਰਵਾ ਕੇ ਕਰ ਲੈਣ ਹੋਰ, ਜਾਂ ਹਲੇ ਵੇਟ ਕਰ ਲੈਣੀ ਚਾਹੀਦੀ ਹੈ?
ਹਾਂਜੀ, ਜਿਨ੍ਹਾਂ ਨੇ ਹੁਣੇ ਕੀਤੇ ਨੇ ਹਜੇ ਹਫਤਾ, 2 ਹਫਤੇ, 4 ਹਫਤੇ ਪਹਿਲਾਂ, ਉਹ ਟਰਾਈ ਕਰ ਸਕਦੇ ਨੇ, because ਉਹਨਾਂ ਦੀ ਬ੍ਰੇਕ ਫੀ ਸ਼ਾਇਦ ਨਾ ਹੋਵੇ, ਠੀਕ ਆ, ਜਾਂ ਜੇ ਹੋਈ ਮਾੜੀ ਮੋਟੀ ਹੋਵੇ 10, 20, 50 ਡਾਲਰ, ਬਹੁਤ ਮਿਨੀਮਲ ਹੋਵੇ, ਪਰ ਬੈਂਕ ਤੋਂ ਚੈੱਕ ਕਰਨੀ ਪੈਣੀ ਆ ਉਹਨਾਂ ਨੂੰ।
ਜੀ।
ਇਹ ਬ੍ਰੇਕ ਫੀ ਜਿਹੜੀ ਆ, ਅਗੇਨ ਅਸੀਂ ਇਹ ਕਨਫਰਮ ਨਹੀਂ ਕਰ ਸਕਦੇ, ਤੁਸੀਂ ਆਪਣੀ ਬੈਂਕ ਨਾਲ ਕਨਫਰਮ ਕਰਨੀ ਆ। ਆਪਣੀ ਬੈਂਕ ਜਿਹੜੀ ਆ ਤੁਹਾਡੀ ਬ੍ਰੇਕ ਫੀ ਯੂਜੂਅਲੀ ਵੈਲਿਡ ਹੁੰਦੀ ਆ ਸਿਰਫ ਇੱਕ ਦਿਨ ਲਈ। ਸੋ ਜਿਹੜੀ ਮੈਂ ਹਮੇਸ਼ਾ ਕਹਿ ਕੇ ਜਾਂਦਾ ਹੁੰਦਾ, ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਤੁਹਾਡੀ ਬ੍ਰੇਕ ਫੀ ਪਤਾ ਕਰੀਏ ਤਾਂ ਡੈਫੀਨਿਟਲੀ ਸਾਡੇ ਨਾਲ ਟੱਚ ਆ ਜਾਓ, ਫੋਨ ਕਰ ਲਓ ਸਾਨੂੰ, ਉਹ ਤੁਹਾਡੇ ਬਿਹਾਫ 'ਤੇ ਅਸੀਂ ਵੀ ਚੀਜ਼ਾਂ ਕਰ ਸਕਦੇ ਹਾਂ।
ਹੂੰ
ਪਰ ਜੇ ਤੁਸੀਂ 3, 4, 5 ਮਹੀਨੇ ਪਹਿਲਾਂ ਲੋਨ ਫਿਕਸ ਕੀਤਾ ਹੋਇਆ ਤਾਂ ਅੱਜ ਬ੍ਰੇਕ ਕਰੋਗੇ ਤਾਂ ਉਹਦੀ ਸ਼ਾਇਦ ਬ੍ਰੇਕ ਫੀ ਆ ਸਕਦੀ ਆ, because again break ਫੀ ਮੈਂ ਅੱਗੇ ਵੀ ਦੱਸ ਕੇ ਗਿਆ ਕਿ ਹੋਲਸੇਲ ਰੇਟ ਦੇ ਬੇਸ 'ਤੇ ਹੁੰਦੀ ਹੈ, ਠੀਕ ਆ।
ਹੂੰ
ਉਹਦੇ ਵਿੱਚ ਥੋੜ੍ਹੀ ਜਿਹੀ ਗਿਰਾਵਟ ਆਈ ਹੈ। ਜਦੋਂ ਹੋਲਸੇਲ ਰੇਟ ਦੇ ਵਿੱਚ ਗਿਰਾਵਟ ਆਉਂਦੀ ਆ ਤਾਂ ਜਿਹੜੀ ਫਿਰ ਬ੍ਰੇਕ ਫੀ ਆ ਉਹ ਆਉਂਦੀ ਆਉਂਦੀ ਆ।
ਹੂੰ
ਜਿਹਨੇ ਰੀਸੈਂਟਲੀ ਕੀਤਾ ਉਹ ਟਰਾਈ ਕਰ ਸਕਦੇ ਨੇ, ਪਰ ਹੁਣ ਇੱਥੋਂ ਔਨਵਰਡਸ ਕਿ ਹੁਣ ਕਿੰਨੇ ਟਾਈਮ ਲਈ ਕਰਨਾ, ਮੈਂ ਬਾਰ-ਬਾਰ ਫਿਰ ਹਜੇ ਵੀ ਇਹੀ ਗੱਲ ਕਹਿਣਾ ਕਿ 6 ਮਹੀਨੇ, because ਅਗਲੇ ਸਾਲ ਜਿਹੜੇ ਰੇਟ ਵਧਣ ਦੇ ਚਾਂਸਸ ਨੇ। ਓਬਵੀਅਸਲੀ ਅਸੀਂ 100% ਐਕੂਰੇਟ ਨਹੀਂ ਹੋ ਸਕਦੇ, ਬੈਂਕ ਦੇ ਇਕਨੋਮਿਸਟ ਨਹੀਂ ਐਕੂਰੇਟ ਹੁੰਦੇ, ਅਸੀਂ ਚਲੋ ਕੀ ਹੋਣਾ। ਅਤੇ ਜਿਹੜੇ ਉਹ ਰੇਟ ਵਧਣ ਦੇ ਚਾਂਸਸ ਹੈਗੇ ਨੇ ਕਿ ਫਰਵਰੀ ਮਾਰਚ ਔਨਵਰਡਸ ਚਾਂਸਸ ਆ ਕਿ ਰੇਟ ਜਿਹੜੇ ਵੱਧ ਸਕਦੇ ਆ, ਪਹਿਲਾਂ ਵੀ ਵੱਧ ਸਕਦਾ। ਜੇ ਆਪਾਂ ਦੁਨੀਆ ਦੇ ਹਾਲਾਤ ਦੇਖੀਏ, ਦੁਨੀਆ 'ਚ ਹੋ ਕੀ ਰਿਹਾ, ਸਾਰੇ ਪਾਸੇ ਦੇਖੋ, ਹਰ ਕੰਟਰੀ ਦਾ ਕਿਸੇ ਨਾ ਕਿਸੇ ਨਾਲ ਕੁਛ ਹੋ ਰਿਹਾ, ਠੀਕ ਹੈ। ਸੋ ਚਾਂਸਸ ਆ।
ਗਾਹ ਤਾਂ ਸਰਪੰਚ ਸਾਹਿਬ ਨੇ ਵੀ ਕਾਫੀ ਪਾਇਆ ਹੋਇਆ
ਉਹ ਗਾਹ ਸਰਪੰਚ ਸਾਹਿਬ ਨੇ ਹੀ ਪਾਇਆ ਹੋਇਆ, ਇਕੱਲਾ ਸਰਪੰਚ ਸਾਹਿਬ ਨੇ ਹੀ ਚਾਰੇ ਪਾਸੇ ਗਾਹ ਪਾਇਆ ਹੋਇਆ।
ਜੀ। ਹਾਂ
ਸੋ ਉਹਦੇ ਕਰਕੇ ਜਿਹੜੀ ਆ ਸੋ ਬਹੁਤ ਬਹੁਤ ਚੀਜ਼ਾਂ ਅਨਸਰਟਨ ਨੇ ਕਿ ਜਿਹੜਾ ਕੁਛ ਵੀ ਹੋ ਸਕਦਾ, ਪਰ ਜਿਹੜੇ ਅਗਲੇ ਸਾਲ ਆ ਉਹ ਹਾਈ ਚਾਂਸਸ ਨੇ ਕਿ ਰੇਟ ਜਿਹੜਾ ਵੱਧ ਸਕਦਾ।
ਜੀ
ਸੋ ਹੁਣ 6 ਮਹੀਨੇ ਲਈ ਹੀ ਕਰਕੇ ਤਾਂ ਫਿਰ ਅਗਲੇ ਸਾਲ ਜੇ ਤੁਸੀਂ ਉਹ ਰੇਟ ਹਾਈਕ ਨੂੰ ਅਵੋਇਡ ਕਰਨਾ ਤਾਂ ਸਾਨੂੰ ਲੰਮੇ ਟਾਈਮ ਲਈ ਜਾਣਾ ਪਊਗਾ, ਜਿਵੇਂ ਚਾਹੇ 3 ਸਾਲ ਹੋ ਗਿਆ ਜਾਂ ਪਲੱਸ ਹੋ ਗਿਆ, ਡਿਪੈਂਡ ਕਰੂਗਾ ਤੁਹਾਡੀ ਸਿਚੁਏਸ਼ਨ 'ਤੇ। ਅਗੇਨ ਇਹ ਕਿਸੇ ਲਈ ਪਰਸਨਲਾਈਜ਼ ਐਡਵਾਈਸ ਨਹੀਂ ਹੈਗੀ, ਉਹਦੇ ਲਈ ਤੁਹਾਨੂੰ ਸਾਨੂੰ ਫੋਨ ਕਰਨਾ ਪੈਣਾ।
ਜੀ।
ਇਹ ਇੱਕ ਜਨੈਰਿਕ ਹੈ ਕਿ ਇੱਕ ਮੇਰਾ ਪਰਸਨਲ ਓਪੀਨੀਅਨ ਆ ਕਿ ਜਿਹੜੇ ਹੁਣ 6 ਮਹੀਨੇ ਕਰਨਾ ਜਾਂ ਲੰਮੇ ਟਾਈਮ ਲਈ ਬਾਅਦ ਦੇ ਵਿੱਚ ਕਰ ਲਓ, ਪਰ ਇਹ ਕਿਸੇ ਲਈ ਪਰਸਨਲ ਐਡਵਾਈਸ ਨਹੀਂ ਹੈਗੀ। ਜੇ ਉਹ ਚਾਹੀਦੀ ਹੈ ਤੁਹਾਨੂੰ, ਉਹਦੇ ਲਈ ਤੁਹਾਨੂੰ ਸਾਡੇ ਨਾਲ ਚਾਹੇ ਫੋਨ 'ਤੇ ਗੱਲ ਕਰਨੀ ਪੈਣੀ ਹੈ ਜਾਂ ਸਾਨੂੰ ਆ ਕੇ ਮਿਲਣਾ ਪੈਣਾ।
ਤੇ ਮਿਲਣਾ ਕਿੱਥੇ ਆ ਹੁਣ, ਐਡਰੈਸ ਵੀ ਨਾਲ ਜ਼ਰੂਰ ਦੱਸ ਦਿਓ
ਹੁਣ ਡੈਫੀਨਿਟਲੀ ਹੁਣ ਅਸੀਂ ਪਹਿਲਾਂ ਇਹ ਐਡਰੈਸ ਜਿੱਥੇ ਖੜ੍ਹੇ ਹਾਂ, ਤੁਸੀਂ ਜੇ ਤੁਸੀਂ ਆਕਲੈਂਡ ਦੇ ਵਿੱਚ ਬੇਸਡ ਹੋ ਤਾਂ ਸਾਨੂੰ 118 ਗ੍ਰੇਟ ਸਾਊਥ ਰੋਡ, ਪਾਪਾਕੁਰਾ ਦੇ ਵਿੱਚ ਆ ਜਾਓ ਤੇ ਅਸੀਂ 9 ਵਜੇ ਤੋਂ ਲੈ ਕੇ ਮੰਡੇ ਟੂ ਫਰਾਈਡੇ 6, 6:30 ਤੱਕ ਤਾਂ ਮੈਂ ਇੱਥੇ ਬੈਠਾ ਹੁੰਨਾ।
ਜਿੱਥੇ ਖੜ੍ਹੇ ਆ।
ਸੈਟਰਡੇ ਜੇ ਕਿਸੇ ਨੇ ਮਿਲਣਾ ਤਾਂ ਤੁਹਾਨੂੰ ਅਪਾਇੰਟਮੈਂਟ ਲੈ ਕੇ ਆਉਣਾ ਪੈਣਾ, ਪਰ ਜੇ ਤੁਸੀਂ ਉੱਦਾਂ ਆਉਣਾ, ਮੰਡੇ ਟੂ ਫਰਾਈਡੇ 9 ਤੋਂ ਲੈ ਕੇ 6, 6:30 ਤੱਕ ਮੈਂ ਖੁਦ ਬੈਠਾ ਹੁੰਦਾ ਇੱਥੇ, ਪਰ ਸੈਟਰਡੇ ਸੰਡੇ ਤੁਸੀਂ ਫੋਨ ਕਰਕੇ ਅਪਾਇੰਟਮੈਂਟ ਲੈ ਕੇ ਆ ਸਕਦੇ ਹੋ। ਪਰ ਜੇ ਤੁਸੀਂ ਆਕਲੈਂਡ ਤੋਂ ਬਾਹਰ ਬੈਠੇ ਹੋ ਤਾਂ ਸਾਨੂੰ ਫੋਨ ਕਰ ਲਓ, ਸਾਡਾ ਨੰਬਰ ਹੈਗਾ 0800 28 28 00।
OCR 20 ਅਗਸਤ ਨੂੰ, ਪਰ ਬੈਂਕਾਂ ਕਹਿੰਦੇ ਪਹਿਲਾਂ ਹੀ ਵਿਆਜ ਦਰ ਆ ਜਿਹੜੀ ਧੜਾ ਧੜ ਥੱਲੇ ਸਿੱਟ ਰਹੀਆਂ। ਵੱਡੇ ਬੈਂਕਾਂ ਨੇ ਸਾਰਿਆਂ ਨੇ ਵਿਆਜ ਦਰ ਥੱਲੇ ਸਿੱਟ ਦਿੱਤੀ ਹੈ, ਤੇ ਕੀ ਹੁਣ OCR ਤੋਂ ਬਾਅਦ ਵੀ ਗਿਰੂਗੀ? ਤੇ ਸਭ ਤੋਂ ਪਹਿਲਾਂ ਤਾਂ ਰੀਜ਼ਨ ਇਹੀ ਕਿ OCR ਤੋਂ ਪਹਿਲਾਂ ਹੀ ਵਿਆਜ ਦਰਾਂ ਥੱਲੇ ਕਿਉਂ ਆ ਗਈਆਂ?
ਹਰਮਨ, I think ਵਧੀਆ ਗੱਲ ਆ, because ਪਿਛਲੀ ਵਾਰ ਜਿਹੜਾ OCR ਘਟਿਆ ਨਹੀਂ ਸੀਗਾ ਤੇ ਫਿਰ ਵਿਆਜ ਨਹੀਂ ਘਟੇ ਸੀਗੇ, ਤਾਂ ਲੋਕ ਬੜੇ ਥੋੜੇ ਡਿਸਅਪਾਇੰਟਡ ਹੋਏ ਸੀ ਇਸ ਚੀਜ਼ ਨੂੰ ਲੈ ਕੇ ਕਿ ਐਤਕੀ ਲੱਗਦਾ ਸ਼ਾਇਦ ਹੁਣ ਖੜ ਜਾਣਾ ਜਾਂ ਵਿਆਜ ਘਟਣਗੇ ਨਹੀਂ ਹੈ ਜਾਂ OCR ਹੋਰ ਡ੍ਰੌਪ ਨਹੀਂ ਹੋਊਗਾ। ਬਟ ਐਤਕੀ ਜੇ ਵਿਆਜ ਦਰਾਂ ਪਹਿਲਾਂ ਡਿੱਗੀਆਂ ਨੇ, ਇਹਦਾ ਜਿਹੜਾ ਕਾਰਨ ਹੈ, I think 90 ਜਾਂ 95% ਮੰਨ ਲਓ ਤੁਸੀਂ ਹੁਣ ਸਰਟਨ ਹੀ ਆ ਕਿ OCR ਜਿਹੜਾ ਡ੍ਰੌਪ ਹੋਊਗਾ। ਜਿਹੜੀ ਬੈਂਕ ਉਦੋਂ ਹੀ ਵਿਆਜ ਦਰਾਂ ਡ੍ਰੌਪ ਕਰਦੀ ਨੇ, ਪਹਿਲੀ ਵਾਰ ਨਹੀਂ ਹੋਇਆ ਇਹ, ਪਿਛਲੀ ਇੱਕ ਦੋ ਵਾਰ ਹੋ ਚੁੱਕਿਆ ਪਹਿਲਾਂ ਵੀ ਕਿ ਬੈਂਕ ਤੁਹਾਡਾ ਜਿਹੜੀ ਵਿਆਜ ਦਰਾਂ ਡ੍ਰੌਪ ਕਰ ਦਿੰਦੀਆਂ ਨੇ ਜਦੋਂ ਬੈਂਕ ਨੂੰ ਪਤਾ ਹੁੰਦਾ ਕਿ ਜਿਹੜੇ OCR ਆ ਡ੍ਰੌਪ ਹੋਣ ਦੇ ਬਹੁਤ ਹਾਈ ਚਾਂਸਸ ਨੇ। ਐਤਕੀ ਚਾਂਸਸ ਸੀਗੇ। ਸੋ ਪਿਛਲੀ ਵਾਰ ਜਦੋਂ ਨਹੀਂ ਡਿੱਗਿਆ ਸੀ, ਉਦੋਂ ਹੀ ਚਾਂਸਸ ਸੀਗੇ ਕਿ ਐਤਕੀ ਨਹੀਂ ਡਿੱਗਾ, ਪਰ ਅਗਲੇ ਦੇ ਜਿਹੜੇ ਡਿੱਗਣ ਦੇ ਚਾਂਸਸ ਹੈਗੇ ਆ। ਆਪਾਂ ਪਿਛਲੀ ਵਾਰ ਗੱਲ ਕੀਤੀ ਸੀ ਕਿ ਪਿਛਲੀ ਵਾਰ ਹੈ ਨਹੀਂ ਚਾਂਸਸ, ਪਰ ਐਤਕੀ ਡੈਫੀਨਿਟਲੀ ਹੈਗਾ। ਪਰ ਬੈਂਕਾਂ ਨੇ ਹੁਣ ਜਿਹੜੇ ਲੋਨ ਜਿਹੜੇ ਰੇਟ ਘਟਾ ਕੇ ਇਹ ਬੇਸਿਕਲੀ ਇੱਕ ਤਰ੍ਹਾਂ ਦਾ ਮੰਨ ਲਓ ਠੱਪਾ ਹੀ ਲਾਤਾ, ਉਹ ਕਨਫਰਮੇਸ਼ਨ ਲਾ ਕਰਤੀ ਕਿ ਐਤਕੀ ਜਿਹੜੇ OCR ਆ ਡੈਫੀਨਿਟਲੀ ਡਿੱਗੂਗਾ।
ਕਿੰਨੀ ਕੁ ਡਿੱਗ ਜੂਗੀ?
ਦੇਖੋ, ਇਹ ਕਹਿਣਾ ਮੁਸ਼ਕਲ ਹੈ ਕਿ ਕਿੰਨਾ ਡਿੱਗੂਗਾ। ਮੇਬੀ 0.25 ਤੋਂ, ਮੈਨੂੰ ਲੱਗਦਾ 0.50 ਹੋ ਸਕਦਾ, ਬਟ ਐਨੀਥਿੰਗ ਬਿਟਵੀਨ 0.25 ਤੋਂ 0.50 ਤੱਕ।
ਤੇ ਤੁਹਾਨੂੰ ਕੀ ਲੱਗਦਾ ਹੁਣ ਜਦੋਂ OCR ਥੱਲੇ ਆਊਗੀ, ਉਹ ਤੋਂ ਬਾਅਦ ਫਿਰ ਵਿਆਜ ਦਰਾਂ ਥੱਲੇ ਆਣਗੀਆਂ ਕਿ ਨਹੀਂ ਆਣਗੀਆਂ?
ਨਹੀਂ, ਮੈਨੂੰ ਨਹੀਂ ਲੱਗਦਾ, because bank ਨੇ ਜਿੰਨੀ ਵਾਰ ਆਪਾਂ ਪਾਸਟ ਦੀ ਗੱਲ ਕਰੀਏ, ਜਿਹੜੇ ਪਿਛਲੇ ਵਾਰ ਹੋ ਚੁੱਕੇ ਆ, ਜਿੰਨਾ ਵੀ ਇੱਕ ਦੋ ਵਾਰ ਉਹਨਾਂ ਨੇ ਵਿਆਜ ਘਟਾਏ ਨੇ, ਜੇ ਪਹਿਲਾਂ ਵਿਆਜ ਘਟਾ ਦਿੰਦੇ ਨੇ ਹਰਮਨ, ਤਾਂ ਫਿਰ ਬਾਅਦ ਦੇ ਵਿੱਚ ਨਹੀਂ ਘਟਾਉਂਦੇ, because ਉਹਨਾਂ ਨੇ ਅਪ ਫਰੰਟ ਆਲਰੇਡੀ ਡ੍ਰੌਪ ਕਰਤਾ। I think ਜਿਹੜੇ ਰੇਟ ਨੇ ਚੰਗੇ ਰੀਸੈਂਟਲੀ ਡ੍ਰੌਪ ਹੋ ਗਏ। ਜਿਹੜਾ ਹੁਣ 1 ਸਾਲ ਦਾ ਰੇਟ ਆ, 1 ਸਾਲ ਦਾ ਰੇਟ ਹੁਣ 4.76 ਤੇ ਆ ਗਿਆ। ਦੇਖੋ, ਆਪਾਂ ਜਦੋਂ ਹੁਣ ਆਪਾਂ ਕਾਫੀ ਸਮੇਂ ਤੋਂ ਗੱਲਾਂ ਕਰਦੇ ਆ ਰਹੇ ਹਾਂ, ਆਪਾਂ ਇੰਟਰਵਿਊ ਬੈਠ ਕੇ ਗੱਲਾਂ ਕਰਦੇ ਆ ਰਹੇ ਹਾਂ।
685 ਤੋਂ।
685 ਕਿਉਂ? ਆਪਾਂ ਜਦੋਂ ਜਿਹੜਾ ਫਸਟ ਹੋਮ ਬਾਇਰ ਸੀ, ਫਸਟ ਹੋਮ ਬਾਇਰ 815 ਤੇ ਵੀ ਸੀਗਾ। 815 ਤੋਂ ਤੇ ਹੁਣ ਆਪਾਂ 476 ਤੇ ਆ ਗਏ। ਸੋ ਬਹੁਤ ਵੱਡਾ ਡ੍ਰੌਪ ਆਇਆ। ਹੁਣ 1 ਸਾਲ ਦਾ ਰੇਟ 476 ਹੋ ਗਿਆ, 2 ਸਾਲ ਦਾ ਰੇਟ 479 ਹੋ ਗਿਆ, ਜਿਹੜਾ 1.5 ਸਾਲ ਦਾ ਰੇਟ ਆ ਉਹ ਵੀ 476 ਆ, 3 ਸਾਲ ਦਾ ਰੇਟ ਜਿਹੜਾ 495 ਤੇ ਆ ਗਿਆ। ਸੋ ਜਿਹੜਾ 3 ਸਾਲ ਦਾ ਰੇਟ ਬੜਾ, ਜੇ ਆਪਾਂ ਗੱਲ ਕਰਦੇ ਹੁੰਦੇ ਸੀ ਕਿ ਜੇ 5 ਤੋਂ ਥੱਲੇ ਆ ਜਾਵੇ ਤਾਂ ਇਹ ਬਹੁਤ ਵਧੀਆ ਰੇਟ ਗਿਣਿਆ ਜਾਊਗਾ। ਮੇਰੇ ਪਰਸਨਲ ਓਪੀਨੀਅਨ ਦੇ ਨਾਲ ਜਿਹੜੇ ਹੁਣ 5 ਤੋਂ ਥੱਲੇ ਆ ਗਿਆ ਤਾਂ ਇਹ ਬਹੁਤ ਵਧੀਆ ਰੇਟ ਆ 495 3 ਸਾਲ ਦਾ।
ਜੀ, ਤੇ ਕੀ ਲੱਗਦਾ ਕਿ ਹੁਣ ਜਿਨ੍ਹਾਂ ਦੇ ਫਿਕਸ ਹੋਣ ਵਾਲੇ ਆ, ਹੁਣ ਕਰ ਲੈਣਾ ਚਾਹੀਦਾ, ਜਾਂ ਜਿਨ੍ਹਾਂ ਦੇ ਨਵੇਂ ਨਵੇਂ ਜਿਨ੍ਹਾਂ ਨੇ ਫਿਕਸ ਕਰਾਏ ਆ ਤੇ ਉਹ ਕਰਵਾ ਕੇ ਕਰ ਲੈਣ ਹੋਰ, ਜਾਂ ਹਲੇ ਵੇਟ ਕਰ ਲੈਣੀ ਚਾਹੀਦੀ ਹੈ?
ਜਿਨ੍ਹਾਂ ਨੇ ਹੁਣੇ ਕੀਤੇ ਨੇ ਹਜੇ ਹਫਤਾ, 2 ਹਫਤੇ, 4 ਹਫਤੇ ਪਹਿਲਾਂ, ਉਹ ਟਰਾਈ ਕਰ ਸਕਦੇ ਨੇ, because ਉਹਨਾਂ ਦੀ ਬ੍ਰੇਕ ਫੀ ਸ਼ਾਇਦ ਨਾ ਹੋਵੇ। ਠੀਕ ਆ, ਜਾਂ ਜੇ ਹੋਈ ਮਾੜੀ ਮੋਟੀ ਹੋਵੇ, 10, 20, 50 ਡਾਲਰ, ਬਹੁਤ ਮਿਨੀਮਲ ਹੋਵੇ, ਪਰ ਬੈਂਕ ਤੋਂ ਚੈੱਕ ਕਰਨੀ ਪੈਣੀ ਆ ਉਹਨਾਂ ਨੂੰ ਇਹ।
ਇਹ ਬ੍ਰੇਕ ਫੀ ਜਿਹੜੀ ਆ, ਅਗੇਨ ਅਸੀਂ ਇਹ ਕਨਫਰਮ ਨਹੀਂ ਕਰ ਸਕਦੇ, ਤੁਸੀਂ ਆਪਣੀ ਬੈਂਕ ਨਾਲ ਕਨਫਰਮ ਕਰਨੀ ਆ। ਆਪਣੀ ਬੈਂਕ ਜਿਹੜੀ ਆ, ਤੁਹਾਡੀ ਬ੍ਰੇਕ ਫੀ ਯੂਜੂਅਲੀ ਵੈਲਿਡ ਹੁੰਦੀ ਆ ਸਿਰਫ ਇੱਕ ਦਿਨ ਲਈ। ਸੋ ਜਿਹੜੀ ਮੈਂ ਹਮੇਸ਼ਾ ਕਹਿ ਕੇ ਜਾਂਦਾ ਹੁੰਦਾ, ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਤੁਹਾਡੀ ਬ੍ਰੇਕ ਫੀ ਪਤਾ ਕਰੀਏ ਤਾਂ ਡੈਫੀਨਿਟਲੀ ਸਾਡੇ ਨਾਲ ਟੱਚ ਆ ਜਾਓ, ਫੋਨ ਕਰ ਲਓ ਸਾਨੂੰ, ਉਹ ਤੁਹਾਡੇ ਬਿਹਾਫ 'ਤੇ ਅਸੀਂ ਵੀ ਚੀਜ਼ਾਂ ਕਰ ਸਕਦੇ ਹਾਂ। ਪਰ ਜੇ ਤੁਸੀਂ 3, 4, 5 ਮਹੀਨੇ ਪਹਿਲਾਂ ਲੋਨ ਫਿਕਸ ਕੀਤਾ ਹੋਇਆ ਤਾਂ ਅੱਜ ਬ੍ਰੇਕ ਕਰੋਗੇ ਤਾਂ ਉਹਦੀ ਸ਼ਾਇਦ ਬ੍ਰੇਕ ਫੀ ਆ ਸਕਦੀ ਆ, because again break ਫੀ ਮੈਂ ਅੱਗੇ ਵੀ ਦੱਸ ਕੇ ਗਿਆ ਕਿ ਹੋਲਸੇਲ ਰੇਟ ਦੇ ਬੇਸ 'ਤੇ ਹੁੰਦੀ ਹੈ, ਠੀਕ ਆ। ਉਹਦੇ ਵਿੱਚ ਥੋੜ੍ਹੀ ਜਿਹੀ ਗਿਰਾਵਟ ਆਈ ਹੈ। ਜਦੋਂ ਹੋਲਸੇਲ ਰੇਟ ਦੇ ਵਿੱਚ ਗਿਰਾਵਟ ਆਉਂਦੀ ਆ ਤਾਂ ਜਿਹੜੀ ਫਿਰ ਬ੍ਰੇਕ ਫੀ ਆ ਉਹ ਆਉਂਦੀ ਆਉਂਦੀ ਆ। ਜਿਹਨੇ ਰੀਸੈਂਟਲੀ ਕੀਤਾ ਉਹ ਟਰਾਈ ਕਰ ਸਕਦੇ ਨੇ, ਪਰ ਹੁਣ ਇੱਥੋਂ ਔਨਵਰਡਸ ਕਿ ਹੁਣ ਕਿੰਨੇ ਟਾਈਮ ਲਈ ਕਰਨਾ, ਮੈਂ ਬਾਰ-ਬਾਰ ਫਿਰ ਹਜੇ ਵੀ ਇਹੀ ਗੱਲ ਕਹਿਣਾ ਕਿ 6 ਮਹੀਨੇ, because ਅਗਲੇ ਸਾਲ ਜਿਹੜੇ ਰੇਟ ਵਧਣ ਦੇ ਚਾਂਸਸ ਨੇ। ਓਬਵੀਅਸਲੀ ਅਸੀਂ 100% ਐਕੂਰੇਟ ਨਹੀਂ ਹੋ ਸਕਦੇ, ਬੈਂਕ ਦੇ ਇਕਨੋਮਿਸਟ ਨਹੀਂ ਐਕੂਰੇਟ ਹੁੰਦੇ, ਅਸੀਂ ਚਲੋ ਕੀ ਹੋਣਾ। ਤੇ ਜਿਹੜੇ ਉਹ ਰੇਟ ਵਧਣ ਦੇ ਚਾਂਸਸ ਹੈਗੇ ਨੇ ਕਿ ਫਰਵਰੀ ਮਾਰਚ ਔਨਵਰਡਸ ਚਾਂਸਸ ਆ ਕਿ ਰੇਟ ਜਿਹੜੇ ਵੱਧ ਸਕਦੇ ਆ। ਪਹਿਲਾਂ ਵੀ ਵੱਧ ਸਕਦਾ, ਜੇ ਆਪਾਂ ਦੁਨੀਆ ਦੇ ਹਾਲਾਤ ਦੇਖੀਏ, ਦੁਨੀਆ 'ਚ ਹੋ ਕੀ ਰਿਹਾ, ਸਾਰੇ ਪਾਸੇ ਦੇਖੋ, ਹਰ ਕੰਟਰੀ ਦਾ ਕਿਸੇ ਨਾ ਕਿਸੇ ਨਾਲ ਕੁਛ ਹੋ ਰਿਹਾ, ਠੀਕ ਹੈ। ਸੋ ਚਾਂਸਸ ਹੈ।
ਗਾਹ ਤਾਂ ਸਰਪੰਚ ਸਾਹਿਬ ਨੇ ਵੀ ਕਾਫੀ ਪਾਇਆ ਹੋਇਆ।
ਉਹ ਗਾਹ ਸਰਪੰਚ ਸਾਹਿਬ ਨੇ ਹੀ ਪਾਇਆ ਹੋਇਆ, ਇਕੱਲਾ ਸਰਪੰਚ ਸਾਹਿਬ ਨੇ ਹੀ ਚਾਰੇ ਪਾਸੇ ਗਾਹ ਪਾਇਆ ਹੋਇਆ।
ਜੀ। ਹਾਂ।
ਸੋ ਉਹਦੇ ਕਰਕੇ ਜਿਹੜੀ ਆ ਸੋ ਬਹੁਤ ਬਹੁਤ ਚੀਜ਼ਾਂ ਅਨਸਰਟਨ ਨੇ ਕਿ ਜਿਹੜਾ ਕੁਝ ਵੀ ਹੋ ਸਕਦਾ, ਪਰ ਜਿਹੜੇ ਅਗਲੇ ਸਾਲ ਆ ਉਹ ਹਾਈ ਚਾਂਸਸ ਨੇ ਕਿ ਰੇਟ ਜਿਹੜਾ ਵੱਧ ਸਕਦਾ।
ਜੀ
ਸੋ ਹੁਣ 6 ਮਹੀਨੇ ਲਈ ਹੀ ਕਰਕੇ ਤਾਂ ਫਿਰ ਅਗਲੇ ਸਾਲ ਜੇ ਤੁਸੀਂ ਉਹ ਰੇਟ ਹਾਈਕ ਨੂੰ ਅਵੋਇਡ ਕਰਨਾ ਤਾਂ ਸਾਨੂੰ ਲੰਮੇ ਟਾਈਮ ਲਈ ਜਾਣਾ ਪਊਗਾ, ਜਿਵੇਂ ਚਾਹੇ 3 ਸਾਲ ਹੋ ਗਿਆ ਜਾਂ ਪਲੱਸ ਹੋ ਗਿਆ, ਡਿਪੈਂਡ ਕਰੂਗਾ ਤੁਹਾਡੀ ਸਿਚੁਏਸ਼ਨ 'ਤੇ। ਅਗੇਨ ਇਹ ਕਿਸੇ ਲਈ ਪਰਸਨਲਾਈਜ਼ਡ ਐਡਵਾਈਸ ਨਹੀਂ ਹੈਗੀ, ਉਹਦੇ ਲਈ ਤੁਹਾਨੂੰ ਸਾਨੂੰ ਫੋਨ ਕਰਨਾ ਪੈਣਾ।
ਜੀ।
ਇਹ ਇੱਕ ਜਨੈਰਿਕ ਹੈ ਕਿ ਇਹ ਇੱਕ ਮੇਰਾ ਪਰਸਨਲ ਓਪੀਨੀਅਨ ਆ ਕਿ ਜਿਹੜੇ ਹੁਣ 6 ਮਹੀਨੇ ਕਰਨਾ ਜਾਂ ਲੰਮੇ ਟਾਈਮ ਲਈ ਬਾਅਦ ਦੇ ਵਿੱਚ ਕਰ ਲਓ, ਪਰ ਇਹ ਕਿਸੇ ਲਈ ਪਰਸਨਲ ਐਡਵਾਈਸ ਨਹੀਂ ਹੈਗੀ। ਜੇ ਉਹ ਚਾਹੀਦੀ ਹੈ ਤੁਹਾਨੂੰ, ਉਹਦੇ ਲਈ ਤੁਹਾਨੂੰ ਸਾਡੇ ਨਾਲ ਚਾਹੇ ਫੋਨ 'ਤੇ ਗੱਲ ਕਰਨੀ ਪੈਣੀ ਹੈ ਜਾਂ ਸਾਨੂੰ ਆ ਕੇ ਮਿਲਣਾ ਪੈਣਾ।
ਤੇ ਮਿਲਣਾ ਕਿੱਥੇ ਆ ਹੁਣ, ਐਡਰੈਸ ਵੀ ਨਾਲ ਜ਼ਰੂਰ ਦੱਸ ਦਿਓ।
ਹੁਣ ਡੈਫੀਨਿਟਲੀ ਹੁਣ ਅਸੀਂ ਪਹਿਲਾਂ ਇਹ ਐਡਰੈਸ ਜਿੱਥੇ ਖੜ੍ਹੇ ਹਾਂ ਤੁਸੀਂ, ਜੇ ਤੁਸੀਂ ਆਕਲੈਂਡ ਦੇ ਵਿੱਚ ਬੇਸਡ ਹੋ ਤਾਂ ਸਾਨੂੰ 118 ਗ੍ਰੇਟ ਸਾਊਥ ਰੋਡ ਪਾਪਾਕੁਰਾ ਦੇ ਵਿੱਚ ਆ ਜਾਓ ਤੇ ਅਸੀਂ 9 ਵਜੇ ਤੋਂ ਲੈ ਕੇ ਮੰਡੇ ਟੂ ਫਰਾਈਡੇ 6, 6:30 ਤੱਕ ਤਾਂ ਮੈਂ ਇੱਥੇ ਬੈਠਾ ਹੁੰਦਾ।
ਜਿੱਥੇ ਖੜ੍ਹੇ ਆ।
ਸੈਟਰਡੇ ਜੇ ਕਿਸੇ ਨੇ ਮਿਲਣਾ ਤਾਂ ਤੁਹਾਨੂੰ ਅਪਾਇੰਟਮੈਂਟ ਲੈ ਕੇ ਆਉਣਾ ਪੈਣਾ, ਪਰ ਜੇ ਤੁਸੀਂ ਉੱਦਾਂ ਆਉਣਾ ਮੰਡੇ ਟੂ ਫਰਾਈਡੇ 9 ਤੋਂ ਲੈ ਕੇ 6, 6:30 ਤੱਕ ਮੈਂ ਖੁਦ ਬੈਠਾ ਹੁੰਦਾ ਇੱਥੇ, ਪਰ ਸੈਟਰਡੇ ਸੰਡੇ ਤੁਸੀਂ ਫੋਨ ਕਰਕੇ ਅਪਾਇੰਟਮੈਂਟ ਲੈ ਕੇ ਆ ਸਕਦੇ ਹੋ। ਪਰ ਜੇ ਤੁਸੀਂ ਆਕਲੈਂਡ ਤੋਂ ਬਾਹਰ ਬੈਠੇ